ਦੂਸਰੀ ਤਰਕ ਵੀ ਮੈਂ ਤੁਹਾਡੇ ਸਾਹਮਣੇ ਰੱਖਦੇ ਹਾਂ, ਸਮਾਂ ਆਉਣ ਲੱਗਾ ਨਿਰੰਕਾਰੀ ਤੇ ਰਾਧਾ ਸਵਾਮੀਆਂ ਦੀ। ਉਹ ਮੈਨੂੰ ਕਹਿਣ ਲੱਗੇ, ਹਜ਼ਾਰਾਂ ਸਾਲ ਤੋਂ ਜੈਨ, ਬੌਧ ਤੇ ਸਨਾਤਨੀ ਪੱਥਰ ਦੀ ਪੂਜਾ ਕਰਦੇ ਰਹੇ, ਸਿੱਖ ਕਾਗਜ਼ ਦੀ ਪੂਜਾ ਕਰਦੇ ਨੇ, ਕਾਗਜ਼ ਦੀ ਪੂਜਾ ਕਰਦੇ ਨੇ। ਕੋਈ ਨਵੀਂ ਖੇਡ ਤਾਂ ਨਾ ਹੋਈ। ਜਾਗਤ ਜੋਤ ਜਪੈ ਨਿਸਬਾਸਰੇ ਕਿੱਥੇ ਹੋ ਗਈ? ਇਹ ਗੱਲ ਕਿੱਥੇ ਗਈ? ਮੈਨੂੰ ਕਹਿਣ ਲੱਗੇ, ਪੱਥਰ ਤੇ ਕਾਗਜ਼ ਤੁਸੀਂ ਸਪਸ਼ਟ ਕਰ ਸਕਦੇ ਹੋ? ਕਾਗਜ਼ ਚੇਤਨ ਹੈ ਤੇ ਪੱਥਰ ਜੜ ਹੈ। ਜੇ ਪੱਥਰ ਜੜ ਹੈ ਤਾਂ ਕਾਗਜ਼ ਵੀ ਜੜ ਹੈ। ਫਿਰ ਜੜ ਗੁਰੂ ਹੈ, ਕਾਗਜ਼ ਗੁਰੂ ਹੈ। ਉਹ ਪੱਥਰ ਨੂੰ ਪੂਜਦੇ ਰਹੇ, ਤੁਸੀਂ ਕਾਗਜ਼ ਨੂੰ ਪੂਜਦੇ। ਭਗਤ ਰਵਿਦਾਸ ਜੀ ਦਾ ਇੱਕ ਬੋਲ ਉਸ ਜ਼ਮਾਨੇ 'ਚ ਮੈਂ ਉਹਨਾਂ ਦੇ ਸਾਹਮਣੇ ਰੱਖਿਆ ਸੀ, ਜਿਸ ਤੋਂ ਬਾਅਦ ਉਹਨਾਂ ਨੇ ਫਿਰ ਇਹ ਕਿਤਾਬ ਜੋ ਲਿਖੀ ਤੇ ਥਾਂ ਥਾਂ ਤੇ ਵੰਡੀ। ਭਗਤ ਜੀ ਦਾ ਬੋਲ, ਤਰ ਤਾਰ ਅਪਵਿੱਤਰ ਕਰ ਮਾਨੀਏ ਰੇ, ਜੈਸੇ ਕਾਗਰਾ ਕਰਤ ਵਿਚਾਰੰ। ਕਾਗਜ਼ ਦੀ ਵਿਚਾਰ ਕਰੋ, ਕਾਗਜ਼ ਕੋਈ ਪੂਜਨੀਕ ਨਹੀਂ ਹੈ, ਕੋਈ ਮਹਾਨ ਨਹੀਂ ਹੈ, ਕੋਈ ਉੱਤਮ ਨਹੀਂ ਹੈ। ਪੁਰਾਣੇ ਜ਼ਮਾਨੇ 'ਚ ਬਣਦਾ ਸੀ ਤਾੜੀ ਦੇ ਬੁਰਾਦੇ 'ਚ, ਅੱਜ ਕੱਲ੍ਹ ਬਾਂਸ ਤੋਂ ਬਣਦਾ ਹੈ, ਲੱਕੜਾਂ ਤੋਂ ਬਣਦਾ ਹੈ, ਘਾਸ ਤੋਂ ਬਣਦਾ ਹੈ। ਉਸ ਜ਼ਮਾਨੇ 'ਚ ਤਾੜੀ ਤੋਂ ਬਣਦਾ ਸੀ। ਤੇ ਤਾੜੀ ਦਾ ਦਰਖਤ ਖਜੂਰ ਜੈਸਾ ਹੁੰਦਾ, ਉਹਦੇ 'ਚ ਇੱਕ ਰਸ ਨਿਕਲਦਾ, ਉਹਦੇ 'ਚ ਸ਼ਰਾਬ ਵਰਗਾ ਨਸ਼ਾ ਹੈ। ਤਾੜੀ ਦੇ ਠੇਕੇ ਨੇ ਬੰਗਾਲ ਦੇ 'ਚ, ਬਿਹਾਰ ਦੇ 'ਚ, ਆਸਾਮ ਦੇ 'ਚ ਔਰ ਯੂਪੀ ਦੇ 'ਚ ਤਾੜੀ ਵਿਕਦੀ ਹੈ। ਜਿਵੇਂ ਠੇਕਿਆਂ ਤੇ ਉੱਥੇ ਸ਼ਰਾਬ ਵਿਕਦੀ ਹੈ ਭਾਰਤ ਦੇ 'ਚ, ਇਸ ਤਰ੍ਹਾਂ ਤਾੜੀ ਵਿਕਦੀ। ਤਾੜੀ 'ਚ ਨਸ਼ਾ ਹੈ। ਇਹ ਦਰਖਤ ਖਜੂਰ ਜੈਸਾ ਹੁੰਦਾ ਹੈ, ਪੱਛ ਲਾ ਕੇ ਨਾਲ ਭਾਂਡਾ ਬੰਨ੍ਹ ਦਿੰਦੇ ਨੇ, ਬੂੰਦ ਬੂੰਦ ਤਾੜੀ ਨਿਕਲਦੀ ਰਹਿੰਦੀ ਹੈ ਔਰ ਜੈਸੇ ਭਾਂਡਾ ਭਰ ਜਾਂਦਾ ਹੈ ਉਹ ਉਤਾਰ ਕੇ ਦੂਜਾ ਲਾ ਦਿੰਦੇ ਨੇ। ਉਸ ਰਸ ਦੇ 'ਚ ਨਸ਼ਾ ਹੁੰਦਾ ਹੈ, ਮਿਠਾਸ ਉਸ ਦਰਖਤ ਦੇ 'ਚ ਇਤਨੀ ਜ਼ਿਆਦਾ ਹੁੰਦੀ ਹੈ, ਤਰੱਕ ਕੇ ਆਪਣੇ ਆਪ ਸ਼ਰਾਬ ਬਣ ਜਾਂਦੀ ਹੈ, ਨਸ਼ਾ ਬਣ ਜਾਂਦੀ ਹੈ। ਸ਼ਾਸਤਰਕਾਰ ਇਸ ਦਰਖਤ ਨੂੰ ਅਪਵਿੱਤਰ ਮੰਨਦੇ ਨੇ। ਰਵਿਦਾਸ ਨੇ ਉਸ ਦਾ ਜ਼ਿਕਰ ਕੀਤਾ, ਤਰ ਤਾਰ ਅਪਵਿੱਤਰ ਕਰ ਮਾਨੀਏ ਰੇ। ਪਹਿਲੀ ਕਰਤਾਰਪੁਰ ਸਾਹਿਬ ਦੀ ਬੀੜ ਜੋ ਭਾਈ ਗੁਰਦਾਸ ਜੀ ਨੇ ਲਿਖੀ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਲਿਖਾਈ, ਉਹ ਤਾੜੀ ਦੇ ਦਰਖਤ ਦੇ ਬਣੇ ਹੋਏ ਕਾਗਜ਼ ਦੀ, ਹੱਥ ਨਾਲ ਜੋ ਕਾਗਜ਼ ਬਣਿਆ। 4-5 ਬੰਦੇ ਮਿਲ ਕੇ ਹੀ ਪ੍ਰਕਾਸ਼ ਕਰ ਸਕਦੇ ਨੇ, ਇਕੱਲਾ ਬੰਦਾ ਨਹੀਂ, ਕਾਫੀ ਵਜ਼ਨ ਹੈ।
ਅੰਦਾਜ਼ਨ 150 ਕਿਲੋ ਤੇ ਉਸ ਦਾ ਵਜ਼ਨ ਹੈ। ਕਿਸ ਤਰ੍ਹਾਂ ਕੋਈ ਪ੍ਰਕਾਸ਼ ਕਰੇਗਾ? ਇਕੱਲਾ ਨਹੀਂ ਕਰ ਸਕਦਾ। ਇੱਕ ਇੱਕ ਪੱਤਰੇ ਦਾ ਕਾਫੀ ਵਜ਼ਨ ਹੈ। ਹੁਣ ਚੂੰਕਿ ਬਿਰਧ ਹੋ ਗਈ ਹੈ, ਹੱਥ ਲਾਉਂਦਿਆਂ ਪੁਰਦੇ ਵੀ ਨੇ ਪੱਤਰੇ। ਤਰ ਤਾਰ ਅਪਵਿੱਤਰ ਕਰ ਮਾਨੀਏ ਰੇ, ਜੈਸੇ ਕਾਗਰਾ ਕਰਤ ਵਿਚਾਰੰ। ਤਾੜੀ ਦਾ ਦਰਖਤ ਅਪਵਿੱਤਰ ਹੈ ਤੇ ਪ੍ਰਾਚੀਨ ਜ਼ਮਾਨੇ 'ਚ ਬਣਦਾ ਸੀ ਕਾਗਜ਼ ਤਾੜੀ ਦੇ ਦਰਖਤ ਤੋਂ। ਤੇ ਜਦ ਤਾੜੀ ਦਾ ਦਰਖਤ ਅਪਵਿੱਤਰ ਹੈ ਤੇ ਕਾਗਜ਼ ਕਿੱਥੋਂ ਪਵਿੱਤਰ ਹੋ ਗਿਆ? ਅਪਵਿੱਤਰ ਹੈ। ਅੱਜ ਕੱਲ੍ਹ ਬਾਂਸ ਤੋਂ ਬਣਦਾ ਹੈ, ਘਾਸ ਤੋਂ ਬਣਦਾ ਹੈ, ਲੱਕੜਾਂ ਤੋਂ ਬਣਦਾ ਹੈ, ਇਹ ਵੀ ਕੋਈ ਪੂਜਨੀਕ ਨਹੀਂ। ਪਰ ਅੱਗੇ ਰਵਿਦਾਸ ਕਹਿੰਦੇ ਨੇ, ਭਗਤ ਭਗੌਤ ਲਿਖੀਏ ਤੈ ਉਪਰ ਪੂਜੀਏ ਕਰ ਨਮਸਕਾਰੰ। ਜਦ ਭਗਵਤ ਦਾ ਨਾਮ ਉਸ ਅਪਵਿੱਤਰ ਕਾਗਜ਼ ਤੇ ਲਿਖ ਦਿੱਤਾ ਜਾਂਦਾ ਹੈ, ਰਵਿਦਾਸ ਕਹਿੰਦੇ ਨੇ ਸਿਰ ਝੁਕ ਜਾਂਦਾ ਹੈ। ਕਾਗਜ਼ ਨੂੰ ਕੌਣ ਮੱਥਾ ਟੇਕਦਾ ਹੈ? ਪ੍ਰਭੂ ਦੇ ਨਾਮ ਨੂੰ ਮੱਥਾ ਟੇਕਿਆ ਜਾ ਰਿਹਾ ਹੈ। ਰਵਿਦਾਸ, ਮੈਂ ਕਿਹਾ ਤੁਹਾਨੂੰ ਕਿਸ ਨੇ ਕਹਿ ਦਿੱਤਾ ਸੀ ਕਾਗਜ਼ ਦੀ ਪੂਜਾ ਕਰਦੇ ਹਾਂ? ਅਖਬਾਰ ਪੜ੍ਹਦੇ ਹਾਂ, ਪਰੇ ਸੁੱਟ ਦਿੰਦੇ ਹਾਂ, ਕਾਗਜ਼ ਪੈਰਾਂ ਥੱਲੇ ਰੁਲਦਾ ਫਿਰਦਾ ਹੈ। ਤੁਹਾਨੂੰ ਮੈਂ ਕਿਹਾ ਕਿਸ ਨੇ ਕਿਹਾ ਸੀ ਕਾਗਜ਼ ਦੇ ਪੁਜਾਰੀ ਹਾਂ? 1430 ਸਫੇ ਦੀ ਬੀੜ ਹੋਵੇ, ਅੱਖਰ ਇੱਕ ਵੀ ਨਾ ਲਿਖਿਆ ਹੋਇਆ ਹੋਵੇ, ਭਾਵੇਂ ਸੋਨੇ ਦੀ ਪਾਲਕੀ 'ਚ ਪ੍ਰਕਾਸ਼ ਹੋਵੇ, ਸਿੱਖ ਸਜਦਾ ਨਹੀਂ ਕਰੇਗਾ, ਮੱਥਾ ਨਹੀਂ ਟੇਕੇਗਾ। ਤੁਹਾਨੂੰ ਮੈਂ ਕਿਹਾ ਕਿਸ ਨੇ ਕਹਿ ਦਿੱਤਾ ਹੈ ਕਿ ਸਿੱਖ ਕਾਗਜ਼ ਦਾ ਪੁਜਾਰੀ ਹੈ? ਸਿੱਖ ਉਸ ਜੋਤ ਦਾ ਪੁਜਾਰੀ ਹੈ ਜੋ ਅੱਖਰਾਂ ਦੇ ਵਿੱਚ ਹੈ। ਜੈਸੇ ਸਰੀਰ ਨੂੰ ਤੇ ਸਾਰੇ ਵੇਖ ਲੈਂਦੇ ਨੇ, ਮਨ ਨੂੰ ਮਨੁੱਖ ਖੁਦ ਮਹਿਸੂਸ ਕਰ ਲੈਂਦਾ ਹੈ, ਆਤਮਾ ਤੇ ਕੋਈ ਕੋਈ ਮਹਿਸੂਸ ਕਰਦਾ ਹੈ ਨਾ। ਤਨ ਮਾਂ ਹੈ, ਮਨ ਪਿਤਾ ਹੈ, ਆਤਮਾ ਤੇ ਗੁਰੂ ਹੈ। ਇਹ ਤੇ ਕੋਈ ਕੋਈ ਮਹਿਸੂਸ ਕਰਦਾ ਹੈ, ਜਣੇ ਖਣੇ ਦਾ ਕੰਮ ਨਹੀਂ ਹੈ। ਰੁਮਾਲੇ ਸਾਰੇ ਵੇਖ ਲੈਂਦੇ ਨੇ, ਪਾਲਕੀ ਸਾਰੇ ਵੇਖ ਲੈਂਦੇ ਨੇ। ਔਰ ਇਹ ਵੀ ਉਹਨਾਂ ਦੀ ਤਰਕ ਸੀ, ਇਹ ਤੁਹਾਡਾ ਗੁਰੂ ਹੈ, ਬਾਜ਼ਾਰ ਮਾਈ ਸੇਵਾ 150, 500, 400 ਚ ਵਿਕਦਾ ਹੈ, ਇਹ ਤੁਹਾਡਾ ਗੁਰੂ ਹੈ। ਇਹਦਾ ਵੀ ਮੈਂ ਜਵਾਬ ਦਿੱਤਾ ਸੀ। ਮੈਂ ਕਿ 400 ਰੁਪਏ ਕਾਗਜ਼ ਦੀ ਕੀਮਤ ਹੈ, ਬਸਤਰਾਂ ਦੀ ਕੀਮਤ ਹੈ, ਕੱਪੜਿਆਂ ਦੀ ਕੀਮਤ ਹੈ। ਇਹ ਤੁਹਾਨੂੰ ਕਿਸ ਨੇ ਕਹਿ ਦਿੱਤਾ ਹੈ ਗੁਰੂ ਦੀ ਕੀਮਤ ਹੈ? ਕੱਪੜੇ ਦੀ ਕੀਮਤ ਤੇ ਹੋਵੇਗੀ, ਪੈਰਾਂ ਦੀ ਜੁੱਤੀਆਂ ਦੀ ਕੀਮਤ ਤੇ ਹੋਵੇਗੀ, ਸਿਰ ਤੇ ਪੱਗ ਬੰਨੀ ਹੈ, ਪੱਗ ਦੀ ਕੀਮਤ ਤੇ ਹੋਵੇਗੀ। ਇਹ ਕਾਗਜ਼ ਦੀ ਕੀਮਤ ਹੈ। ਕੱਪੜੇ ਪੁਰਾਣੇ ਹੋ ਜਾਂਦੇ ਨੇ, ਬਦਲ ਦਿੰਦੇ ਪੈਂਦੇ ਨੇ। ਅੱਖਰਾਂ ਦੇ ਜੋ ਰੱਬੀ ਜੋਤ ਹੈ, ਇਹਦੀ ਕੋਈ ਕੀਮਤ ਨਹੀਂ। ਦੁਨੀਆ ਦੀ ਸਾਰੀ ਦੌਲਤ ਕਦਮਾਂ ਤੇ ਰੱਖੀ ਜਾ ਸਕਦੀ ਹੈ।
ਮੈਂ ਕਿਹਾ ਸੀ ਤੇ ਉਹਨਾਂ ਅੱਖਰਾਂ ਦੇ ਪੁਜਾਰੀ ਹਾਂ ਜਿਨ੍ਹਾਂ ਦੇ ਚ ਰੱਬੀ ਜੋਤ ਹੈ। 4 ਦਿਨਾਂ ਬਾਅਦ ਫਿਰ ਮੇਰੇ ਕੋਲ ਆਏ ਸਨ, ਮੈਨੂੰ ਅਜੇ ਤੱਕ ਯਾਦ ਹੈ। 1, 2, 3 ਨਵੰਬਰ ਨੂੰ ਸਾਲਾਨਾ ਮੇਲਾ ਲੱਗਦਾ ਨਿਰੰਕਾਰੀਆਂ ਦਾ ਦਿੱਲੀ ਦੇ ਵਿੱਚ। ਹੁਣ ਤੇ ਆਪਣੇ ਪ੍ਰਚਾਰ ਦੇ ਰਾਹੀਂ ਉਹ ਇਤਨੇ ਵੱਧ ਗਏ ਨੇ ਕਿ ਕਮ ਸੇ ਕਮ 20-25 ਲੱਖ ਦਾ ਇਕੱਠ ਹੁੰਦਾ ਹੈ। ਦਿੱਲੀ ਦੇ ਵਿੱਚ ਇੰਨਾ ਇਕੱਠ ਹੋਰ ਕਿਧਰੇ ਵੀ ਨਹੀਂ ਆਉਂਦਾ। ਔਰ ਸਭ ਤੋਂ ਵੱਡੀ ਜਗ੍ਹਾ ਇਹਨਾਂ ਕੋਲ ਹੈ ਜਮਨਾ ਦੇ ਕੰਢੇ, GT road ਤੇ। ਕਮ ਸੇ ਕਮ ਦਿੱਲੀ ਜੈਸੇ ਸ਼ਹਿਰ ਦੇ ਵਿੱਚ ਉਹਨਾਂ ਕੋਲੋਂ ਜਗ੍ਹਾ 100 ਏਕੜ ਤੋਂ ਤੇ ਜ਼ਿਆਦਾ ਹੈ। ਉਹ ਸਭ ਭਰੀ ਪਈ ਹੁੰਦੀ ਹੈ, ਬੜਾ ਭਾਰੀ ਇਕੱਠ। 4-5 ਦਿਨਾਂ ਬਾਅਦ ਉਦੋਂ ਮੇਰੇ ਕੋਲ ਆਏ ਸਨ, ਕਹਿਣ ਲੱਗੇ ਗਿਆਨੀ ਜੀ, ਅੱਜ 10 ਵਜੇ ਟੀਵੀ ਜ਼ਰੂਰ ਦੇਖਣਾ ਤੁਸੀਂ, ਦਿੱਲੀ ਦੂਰਦਰਸ਼ਨ ਤੇ ਤੁਸੀਂ ਇੱਕ ਦ੍ਰਿਸ਼ ਦੇਖੋਗੇ। ਮੈਂ ਕਿਹਾ ਕੀ ਦੇਖਾਂਗੇ, 10 ਵਜੇ ਕੀ ਆਵੇਗਾ ਟੀਵੀ ਤੇ? ਕਹਿਣ ਲੱਗੇ ਸਾਡੇ ਗੁਰੂ ਨੂੰ ਅੱਜ ਨੋਟਾਂ ਨਾਲ ਤੋਲਿਆ ਜਾਣਾ ਹੈ, ਦੇਖਣਾ ਤੁਸੀਂ, ਤੁਹਾਨੂੰ ਸਾਡੇ ਗੁਰੂ ਦੀ ਅਜ਼ਮਤ ਦਾ ਪਤਾ ਚੱਲੇਗਾ, ਮਹਿਮਾ ਦਾ ਪਤਾ ਚੱਲੇਗਾ। ਗੱਲਬਾਤ ਕਰਦੇ ਪਰ ਉੱਠ ਕੇ ਚਲੇ ਗਏ, ਇੱਕਦਮ ਭੱਜੇ। ਵਾਕਈ ਦੂਸਰੇ ਦਿਨ ਮੈਂ ਦੇਖਿਆ ਤਰਾਜ਼ੂ ਸੀ, ਇੱਕ ਦੇ ਚੋਂ ਆਪ ਬੈਠਾ, ਦੂਜੇ ਚ ਨੋਟ ਰੱਖੇ ਗਏ, ਕਰੰਸੀ ਨੋਟ, ਔਰ ਇਹ ਸਾਰੇ ਭਾਰਤ ਦੇ ਇਹ ਪ੍ਰੋਗਰਾਮ ਟੈਲੀਕਾਸਟ ਹੋਇਆ, ਦਿਖਾਇਆ ਗਿਆ। ਪ੍ਰਚਾਰ ਕਰਨ ਦਾ ਉਹਨਾਂ ਦਾ ਇੱਕ ਢੰਗ। ਦੂਜੇ ਦਿਨ ਆ ਗਏ, ਉਦੋਂ ਤੇ ਇੱਕਦਮ ਉੱਠ ਕੇ ਚਲੇ ਗਏ। ਕਹਿਣ ਲੱਗੇ ਗਿਆਨੀ ਜੀ ਦੇਖਿਆ ਸੀ? ਮੈਂ ਕਿਹਾ ਤੁਸੀਂ ਕਿਹਾ ਸੀ ਤੇ ਫਿਰ ਮੈਂ ਦੇਖਿਆ। ਕਹਿਣ ਲੱਗੇ ਹੁਣ ਤੇ ਤੁਹਾਨੂੰ ਸਾਡੀ ਗੁਰੂ ਦੀ ਅਜ਼ਮਤ ਦਾ ਪਤਾ ਚੱਲਿਆ ਨਾ, ਸਾਡੇ ਗੁਰੂ ਨੂੰ ਨੋਟਾਂ ਨਾਲ ਤੋਲਿਆ ਗਿਆ। ਮੈਂ ਕਿਹਾ ਪਹਿਲੇ ਮੈਨੂੰ ਦੱਸੋ, ਇਹ ਜਿਹੜੀ ਤੁਲਾ ਹੈ, ਇਹ ਜਿਹੜੀ ਤਰਾਜ਼ੂ ਹੈ, ਇਹ ਆਲਮੇ ਵਜੂਦ ਵਿੱਚ ਕਿਉਂ ਆਈ? ਬਹੁਤ ਲੰਬਾ ਸਮਾਂ ਨਹੀਂ ਹੋਇਆ। ਮੈਂ ਕਿਹਾ ਇਸ ਤੋਂ ਪਹਿਲੇ ਵਸਤੂਆਂ ਦੇ ਬਦਲੇ ਵਸਤੂਆਂ ਦਿੱਤੀਆਂ ਜਾਂਦੀਆਂ ਸਨ। ਮੈਂ ਕਿਹਾ ਮੈਨੂੰ ਹੀ ਯਾਦ ਹੈ ਸੰਨ 46-47 ਮੈਂ ਪਿੱਛੋਂ ਪਾਕਿਸਤਾਨ ਚੋਂ ਆਇਆ, ਮੈਨੂੰ ਯਾਦ ਹੈ ਅਫਗਾਨਿਸਤਾਨ ਤੋਂ ਪਠਾਨ ਲੋਕ ਆਉਂਦੇ ਸਨ, ਡਰਾਈ ਫਰੂਟ ਵੇਚਦੇ ਸਨ ਸਾਡੇ ਇਲਾਕੇ 'ਚ। ਅਸੀਂ ਇੱਕ ਛਾਬੇ ਦੇ 'ਚ, ਇੱਕ ਪਲੜੇ ਦੇ 'ਚ ਚਣੇ ਦੇ ਦਿੰਦੇ ਸੀ, ਕਣਕ, ਦੂਜੇ 'ਚੋਂ ਬਦਾਮ ਤੋਲ ਕੇ ਦੇ ਦਿੰਦੇ ਸਨ। ਪੈਸਿਆਂ ਦੀ ਤਾਂ ਕੋਈ ਗੱਲ ਹੀ ਨਹੀਂ ਸੀ। ਹੁਣ ਵੀ ਪੰਜਾਬ ਦੇ ਪਿੰਡਾਂ 'ਚ ਤੇ ਯੂਪੀ ਦੇ ਪਿੰਡਾਂ 'ਚ ਚੱਲਦਾ।
ਅਸੀਂ ਮਕਈ ਦੇ ਦਿੰਦੇ ਸੀ, ਉਹ ਸਾਨੂੰ ਅਖਰੋਟ ਦੇ ਦਿੰਦੇ ਸਨ। ਤੇ ਫਿਰ ਐਸਾ ਵੀ ਆਉਂਦਾ ਸੀ, ਤਿੰਨ ਬੱਕਰੀਆਂ ਦੇ ਦਿਓ, ਇੱਕ ਗਊ ਲੈ ਲਓ, ਦੋ ਗਊਆਂ ਦੇ ਦਿਓ, ਇੱਕ ਮੱਝ ਲੈ ਲਓ, ਦੋ ਮੱਝਾਂ ਦੇ ਦਿਓ, ਇੱਕ ਊਠ ਲੈ ਲਓ, ਔਰ ਦੋ ਊਠ ਦੇ ਦਿਓ, ਇੱਕ ਇਰਾਕੀ ਘੋੜਾ ਲੈ ਲਓ। ਇਸ ਤਰ੍ਹਾਂ ਸੀ, ਇਸ ਤਰ੍ਹਾਂ ਹੁੰਦਾ ਸੀ। ਵਸਤੂਆਂ ਦੇ ਬਦਲੇ ਵਸਤੂਆਂ, ਚੀਜ਼ਾਂ ਦੇ ਬਦਲੇ ਚੀਜ਼।